2 ਹਫ਼ਤੇ ਪਹਿਲਾਂ ਮੇਰੀ ਇੱਕ ਵੀਡੀਓ ਦਾ ਕਈ ਲੋਕਾਂ ਨੇ ਬਹੁਤ ਇਤਰਾਜ਼ ਕੀਤਾ ਸੀਗਾ, ਪਰ ਮੇਰਾ ਇੱਕ ਸਵਾਲ ਹੈਗਾ, ਕੀ ਸੋਲੂਸ਼ਨ ਨਿਕਲਿਆ ਹੈ ਫਿਰ? ਪਰ ਇਹ 2 ਹਫ਼ਤਿਆਂ ਦੇ ਵਿੱਚ ਵਾਪਰਿਆ ਕੀ ਹੈ? ਸਾਰਾ ਫੋਟੋ ਆਪ ਹੋਇਆ ਹੈਗਾ ਆ, ਬਕਾਇਦਾ ਪੋਲੀਟੀਸ਼ੀਅਨਸ ਨੂੰ ਬੁਲਾ ਕੇ ਉਹਨਾਂ ਨੂੰ ਮਹਾਨ ਦੱਸਿਆ ਗਿਆ ਕਿ ਤੁਸੀਂ ਕਿੱਡੇ ਮਹਾਨ ਹੋ, ਦੇਖੋ ਤੁਸੀਂ ਆ ਕੇ ਫੋਟੋਆਂ ਖਿਚਾ ਰਹੇ ਹੋ ਸਾਡੇ ਨਾਲ। ਗੱਲ ਫੋਟੋਆਂ ਦੀ ਨਹੀਂ ਸੀਗੀ, ਗੱਲ ਸੋਲੂਸ਼ਨ ਦੀ ਸੀਗੀ। ਉਹ ਜਿਹੜੇ Doug Ford ਦੇ ਨਾਲ ਫੋਟੋਆਂ ਖਿਚਾਈਆਂ ਹੈਗੀਆਂ ਨੇ, ਉਹਦੇ ਹਾਲ ਦੇਖ ਲਓ। 3 ਮਹੀਨੇ ਪਹਿਲਾਂ ਇਹ ਕਹਿੰਦਾ ਫਿਰਦਾ ਸੀਗਾ ਲੋਕਾਂ ਨੂੰ ਕਿ ਮੈਂ ਅਸਾਈਲਮ ਜਿਹੜੇ ਸੀਕਰ ਨੇ ਉਹਨਾਂ ਨੂੰ ਵਰਕ ਪਰਮਿਟ ਦਵਾ ਦੂੰਗਾ। ਇਹੋ ਜਿਹੇ ਉਹਨਾਂ ਨੂੰ ਦਵਾਤੇ, ਇਹੋ ਜਿਹੇ ਇਹਨਾਂ ਨੂੰ ਦਵਾਣੇ ਨੇ। ਪਰ ਵਰਕ ਪਰਮਿਟ ਦਾ ਤਾਂ ਮੁੱਦਾ ਹੀ ਨਹੀਂ ਹੈਗਾ। ਆ ਵਰਕ ਪਰਮਿਟ ਵਾਲਾ ਐਂਗਲ ਜਿਹੜਾ ਹੈਗਾ ਤਾਂ ਫਰਾਡ ਕੰਸਲਟੈਂਟਸ ਨੇ ਵਿੱਚ ਪਾਇਆ, ਜਿਨ੍ਹਾਂ ਦੀਆਂ ਬੰਦਿਆਂ ਦੀਆਂ ਫਾਈਲਾਂ ਰਿਟਰਨ ਹੋਈਆਂ ਨੇ, ਫਾਈਲਾਂ ਰੀਓਪਨ ਨਾ ਕਿਤੇ ਹੋ ਜਾਣ, ਹਾਂ ਵੀ ਇਹਨਾਂ ਦੇ ਅਸੀਂ ਐਕਸਟੈਂਡ ਕਰਵਾ ਦਈਏ ਵਰਕ ਪਰਮਿਟ, ਇਹ ਵੀ ਖੁਸ਼, ਅਸੀਂ ਵੀ ਖੁਸ਼। ਜਿਹੜੇ ਲੜ ਰਹੇ ਨੇ, ਉਹ ਜਿਹੜੇ ਜੈਨੂਇਨ ਨੇ, ਉਹ ਅਸਲੀ ਮੰਗ ਰੱਖ ਰਹੇ ਨੇ ਕਿ ਸਾਡੀਆਂ ਜਿਹੜੀ ਸਾਡੇ ਤੇ ਤੋਹਮਤ ਲੱਗੀ ਆ ਫਰਾਡ ਦੀ, ਉਹ ਫਰਾਡ ਦੀ ਤੋਹਮਤ ਜਿਹੜੀ ਆ ਉਹ ਲਵਾ ਕੇ ਅਸੀਂ ਵਾਪਸ ਨਹੀਂ ਜਾਣਾ ਹੈਗਾ। ਤੁਸੀਂ ਫਾਈਲਾਂ ਖੋਲ੍ਹ ਕੇ ਜੇ ਉਹਦੇ 'ਚ ਕਮੀ ਲੱਗਦੀ ਹੈ ਤੁਸੀਂ ਰਿਫਿਊਜ਼ ਕਰ ਦਿਓ, ਕੋਈ ਚੱਕਰ ਨਹੀਂ ਹੈਗਾ, ਪਰ ਐ ਨਹੀਂ ਬੇਈਮਾਨ ਨਹੀਂ ਕਹਾਣਾ ਹੈਗਾ। ਜਿਹੜੇ ਜੈਨੂਇਨ ਨੇ, ਜਿਹੜੇ ਬੇਈਮਾਨ ਨੇ ਉਹ ਆ ਕੇ ਚਲੋ ਠੀਕ ਹੈ ਕਮੈਂਟਾਂ ਦੇ ਵਿੱਚ ਗਾਲਾਂ ਕੱਢ ਰਹੇ ਨੇ, ਕਈ ਵੀਡੀਓ ਬਣਾ ਰਹੇ ਹੈਗੇ ਨੇ, ਠੀਕ ਹੈ, ਉਹਨਾਂ ਨੂੰ ਪਤਾ ਅੰਦਰ ਕਿਤੇ ਨਾ ਕਿਤੇ ਉਹ ਕਿੱਡੇ ਬੇਈਮਾਨ ਨੇ। ਪਰ ਜਿਹੜੇ ਇਮਾਨਦਾਰ ਨੇ ਉਹ ਵਿਚਾਰੇ ਮਾਈਨਸ degree 'ਚ ਖੜੇ ਵੀ ਜਿਹੜੇ ਚਾਹੇ, ਔਰ ਤਾਂ ਹੀ ਥੋੜ੍ਹੇ ਬੰਦੇ ਨੇ। ਮੈਂ ਨਹੀਂ ਕਹਿੰਦਾ ਹੈਗਾ ਕਿ 2680 ਦੇ ਵਿੱਚੋਂ ਸਾਰੇ ਜਿਹੜੇ ਸੀਗੇ ਉਹ ਐਪਲੀਕੈਂਟਸ ਜੈਨੂਇਨ ਹੀ ਹੋਣਗੇ। 680 ਹੋ ਸਕਦਾ ਜੈਨੂਇਨ ਹੋਣ, ਹੋ ਸਕਦਾ ਉਸ ਤੋਂ ਘੱਟ ਹੀ ਹੋਣ। ਆ 2000 ਵਿੱਚ ਪੇਰੋਲ ਵਾਲਾ ਹੀ ਤੁਰਿਆ ਫਿਰਦਾ ਹੋਊਗਾ, ਆਪਣੇ ਹੀ ਹੋਣਗੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇਹ ਆਪਣਾ ਧੱਕਾ ਹੋ ਰਿਹਾ ਇਹਨਾਂ ਦੇ ਨਾਲ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਹੈਗਾ। ਆ 3 ਮਹੀਨੇ ਪਹਿਲਾਂ ਹੀ ਦੇਖ ਲਓ, ਆਪਣਾ ਟਰੱਕ ਡਰਾਈਵਰਾਂ ਦੇ ਲਾਇਸੈਂਸ ਜਦ ਰੱਦ ਕੀਤੇ ਸੀਗੇ, ਸਸਪੈਂਡ ਕੀਤੇ ਸੀਗੇ, ਕਹਿ ਕੇ ਕਿ ਬਈ ਆਪਣਾ ਤੁਸੀਂ ਫਰਾਡ, ਉਦੋਂ ਵੀ ਫਰਾਡ ਵਰਡ ਯੂਜ਼ ਕੀਤਾ ਸੀਗਾ। ਉਦੋਂ ਤਾਂ ਫੋਟੋਆਂ ਸੇਮ ਐਮਪੀਪੀਆਂ ਨਾਲ ਫੋਟੋਆਂ ਖਿਚਾਈਆਂ ਹੋਈਆਂ ਨੇ, ਸੇਮ ਮਿਨਿਸਟਰਾਂ ਨਾਲ ਫੋਟੋਆਂ ਖਿਚਾਈਆਂ ਹੋਈਆਂ ਨੇ, ਬਣ ਕੀ ਗਿਆ? ਇਨਸਾਫ ਕਿੱਥੇ ਮਿਲਿਆ ਉਹਨਾਂ ਨੂੰ ਜਾ ਕੇ? End of the day court ਜਾ ਕੇ ਇਨਸਾਫ ਮਿਲਿਆ ਨਾ, ਕਿਉਂਕਿ ਉੱਥੇ ਹੀ ਇਨਸਾਫ ਮਿਲਣਾ ਹੈਗਾ ਆ। ਬਾਕੀ ਸਾਰੇ ਪਾਸੇ ਤਾਂ ਸਿਰਫ ਪੋਲਿਟਿਕਸ ਪਲੇ ਹੋਣੀ ਹੈ, ਔਰ ਉਹੀ ਹੋ ਰਹੀ ਹੈ। ਫੋਟੋਆਂ ਖਿਚਾ ਕੇ ਹਾਂਜੀ ਦੇਖੋ ਜੀ ਸੋਲੂਸ਼ਨ ਕਰ ਲਿਆ। ਉਹ ਵੀ ਆਪਣਾ ਕਮਲਾ ਜਿਹਾ ਆਪਣਾ ਪਾਰਲੀਮੈਂਟ 'ਚ ਜਾ ਕੇ ਕਹਿੰਦਾ ਕਿ ਵੀ ਹਾਂ ਜੀ ਅਸੀਂ ਇਹਨਾਂ ਨੂੰ ਵਰਕ ਪਰਮਿਟ ਦਵਾ ਦਾਂਗੇ। ਕਿਵੇਂ ਵਰਕ ਪਰਮਿਟ ਦਵਾ ਦੇਂਗਾ ਭਾਈ ਤੂੰ? ਨਾਲੇ ਫਰਾਡ ਦਾ ਇਲਜ਼ਾਮ ਲਾ ਕੇ ਇਹਨਾਂ ਨੂੰ ਵਰਕ ਪਰਮਿਟ ਦੇ ਕੌਣ ਦਊਗਾ? ਨਾਲੇ ਦਵਾਣਾ ਕਾਹਤੋਂ ਹੈ? ਤੇਰੇ ਹੱਥ ਦੇ ਵਿੱਚ ਸਾਰੀ ਗੱਲ ਹੈ। David Piccini ਇਹਦਾ ਆਪਦਾ ਮਿਨਿਸਟਰ ਜਿਹਨੇ ਇਹਨਾਂ ਨੂੰ ਫਰਾਡ ਕਿਹਾ ਹੈ, ਆਪਣੇ ਬੰਦਿਆਂ ਨੂੰ ਫਰਾਡ ਕਿਹਾ ਹੈਗਾ ਜਿਹੜੇ ਜੈਨੂਇਨ ਹੈਗੇ ਨੇ, ਠੀਕ ਹੈ, ਉਹ ਆਪ ਬੰਦਾ ਕਿੱਡਾ ਤਕੜਾ ਫਰਾਡ ਆ, ਜਾ ਕੇ ਖਬਰਾਂ 'ਚ ਪੜ੍ਹ ਲਿਓ, ਸਕਿੱਲ ਡਿਵੈਲਪਮੈਂਟ ਫੰਡ ਸਰਚ ਕਰੋਗੇ ਸਾਰੇ ਉਹਦੇ ਚਿੱਠਾ ਪਿੱਠਾ ਆ ਜਾਣਾ, ਸਾਰੇ ਪ੍ਰੂਫ ਆ ਜਾਣੇ ਨੇ। ਸਕਿੱਲ ਡਿਵੈਲਪਮੈਂਟ ਫੰਡ ਦੇ ਨਾਂ ਦੇ ਉੱਤੇ ਤਾਂ ਬਹੁਤ ਲੋਕਾਂ ਨੂੰ ਇਸ਼ੂ ਹੋ ਜਾਂਦਾ ਹੈ। ਪਰ ਚਲੋ ਜੇ ਆਪਾਂ ਗੱਲ ਕਰ ਲਈਏ ਵੀ ਆਪਣਾ ਉਹ 10 ਮਿਲੀਅਨ ਡਾਲਰ ਤਾਂ ਉਹਨੇ ਆਪਣਾ ਸਟ੍ਰਿਪ ਕਲੱਬ ਨੂੰ ਦਿੱਤਾ ਹੈ, ਕਹਿ ਕੇ ਜੀ ਹਾਂਜੀ ਸਕਿੱਲ ਡਿਵੈਲਪਮੈਂਟ ਕਰੋ। ਦੱਸੋ ਇਹੋ ਜਿਹੇ ਬੰਦੇ ਨੇ ਜਿਹੜੇ ਆਪਣੇ ਬੰਦੇ ਨੂੰ ਇਹ ਕਹਿ ਕੇ ਕਿ ਵੀ ਇਹ ਫਰਾਡ ਨੇ, ਮਿਸਰੈਪਰੈਜ਼ੈਂਟੇਸ਼ਨ ਹੋ ਸਕਦੀ ਹੈ, ਹੋ ਸਕਦੀ ਹੈ, ਉਹਨੇ ਕੋਈ ਆਪਣਾ ਇਨਵੈਸਟੀਗੇਸ਼ਨ ਵੀ ਨਹੀਂ ਕੀਤੀ ਹੈਗੀ, ਚੱਕ ਕੇ ਫਾਈਲਾਂ ਹੀ ਰਿਟਰਨ ਕਰਤੀਆਂ। ਇਹ ਇਨਸਾਫ ਨਹੀਂ ਹੁੰਦਾ ਹੈਗਾ। ਔਰ ਸਿੱਖੀ ਸਿਧਾਂਤ ਇਹ ਕਹਿੰਦਾ ਹੈਗਾ ਆ ਕਿ ਜਿਹੜੇ ਬੰਦੇ ਹੈਗੇ ਨੇ, ਚਾਹੇ 5 ਹੋਣ ਚਾਹੇ 10 ਹੋਣ, ਜਿਨ੍ਹਾਂ ਨਾਲ ਨਾ ਇਨਸਾਫੀ ਹੋਈ ਆ ਉਹਦੇ ਨਾਲ ਖੜਨਾ ਜ਼ਰੂਰੀ ਹੈਗਾ। ਉਹਨਾਂ ਨਾਲ ਇਹ ਨਹੀਂ ਹੈ ਕਿ ਫੋਟੋਆਂ ਖਿਚਾ ਲਓ, ਇਹ ਨਹੀਂ ਹੈਗਾ ਕਿ ਆਪਾਂ ਜਿਹੜਾ ਹੈਗਾ ਆ ਆਪਣਾ ਪ੍ਰੀਮੀਅਰ ਬੁਲਾ ਕੇ ਫਿਰ ਐਵੇਂ ਐਵੇਂ ਕਰ ਲਓ, ਫਿਰ ਆਪਣਾ ਫੋਟੋ ਵਧੀਆ ਹੋ ਜੂਗੀ। ਉਹ ਫੋਟੋਆਂ ਤਾਂ ਪਹਿਲਾਂ ਫੋਟੋਆਂ ਦੇ ਬਹੁਤ ਪਵਾੜੇ ਪਾਏ ਹੋਏ ਨੇ। ਔਰ ਨਾਲੇ ਇਹ ਗੱਲ ਉਰੇ ਨਹੀਂ ਰੁਕਣੀ ਹੈਗੀ। 3 ਮਹੀਨੇ ਪਹਿਲਾਂ ਟਰੱਕ ਡਰਾਈਵਰ ਸੀਗੇ, ਅੱਜ OINP applicant ਨੇ। ਅੱਗੇ ਜਾ ਕੇ ਦੇਖਿਓ, ਆਪਣਾ 2,60,000 ਬੰਦਾ ਵੀ ਹੋਊਗਾ 2026 ਦੇ ਵਿੱਚ, ਕਿਉਂਕਿ ਉਹੀ ਗੱਲ, ਕਿਤੇ ਨਾ ਕਿਤੇ ਕਮਜ਼ੋਰੀ ਆਪਣੇ ਵਿੱਚ ਹੈ ਔਰ ਇਹ ਕਮਜ਼ੋਰੀ ਆਪਾਂ ਨੂੰ ਦੂਰ ਕਰਨੀ ਪੈਣੀ ਹੈ, ਨਹੀਂ ਤਾਂ ਇਹਨੇ ਆਪਣੀ ਬਦਨਾਮੀ ਬਹੁਤ ਕਰਨੀ ਹੈ। ਇਲਜ਼ਾਮ ਇਕੱਲਾ ਇਹਨਾਂ ਤੇ ਨਹੀਂ ਹੈਗਾ, ਇਹਨਾਂ ਦੀ ਚਮੜੀ ਤੇ ਇਲਜ਼ਾਮ ਲੱਗ ਰਿਹਾ ਕਿ ਇਹ ਆਪਣੇ ਫਰਾਡ ਹੈਗੇ ਨੇ। ਇਹ ਆਪਣੇ ਤੇ ਇਲਜ਼ਾਮ ਲੱਗ ਰਿਹਾ ਹੈ, ਕਿਉਂਕਿ ਜਿਹੜੇ ਆਨਲਾਈਨ ਜਾ ਕੇ ਤੁਸੀਂ ਦੇਖ ਲਓ, ਉਹ ਇਹ ਥੋੜੀ ਕਹਿ ਰਹੇ ਨੇ ਇੰਟਰਨੈਸ਼ਨਲ ਸਟੂਡੈਂਟਸ ਜਾਂ ਹੋਰ, ਉਹ ਇਹ ਕਹਿ ਰਹੇ ਨੇ ਕਿ ਸਾਰੇ ਹੀ ਇਹੋ ਜਿਹੇ ਹੁੰਦੇ ਨੇ। ਇਹ ਬਹੁਤ ਵੱਡਾ ਮੁੱਦਾ ਆ, ਇਹਨੂੰ ਇੰਨਾ ਲਾਈਟਲੀ ਨਾ ਲਓ। ਇਹ ਪਤਾ ਲੱਗਣਾ ਚਾਹੀਦਾ, ਜਿਹੜੇ ਬੰਦੇ ਫਰਾਡ ਨੇ ਉਹ ਡਿਪੋਰਟ ਹੋਣੇ ਚਾਹੀਦੇ ਨੇ, ਤਾਂ ਕਿ ਆਪਣੀ ਕਮਿਊਨਿਟੀ ਦਾ ਹੋਰ ਅੱਗੇ ਨਾਮ ਬਦਨਾਮ ਨਾ ਹੋਵੇ। ਬਹੁਤੇ ਲੋਕੀ ਕਹਿੰਦੇ ਨੇ ਕਿ ਬਈ ਇਹ ਆਪਣਾ ਐਕਸ ਦੇ ਉੱਤੇ ਰੌਲਾ ਪਾਉਂਦਾ ਹੈਗਾ, ਪੋਸਟਾਂ ਦੇ ਵਿੱਚ ਰੌਲਾ ਪਾਉਂਦਾ। ਉਹ ਮੈਂ ਵੀਡੀਓ 'ਚ ਵੀ ਰੌਲਾ ਪਾਉਂਦਾ ਪਿਛਲੇ 4-5 ਸਾਲ ਤੋਂ, ਆਹ ਸਾਰੀ ਚੀਜ਼ਾਂ ਪਿੱਛੇ ਹੀ ਰੌਲਾ ਪਾਉਂਦਾ ਸੀਗਾ ਕਿ ਆਹ ਦਿਨ ਨਾ ਦੇਖਣਾ ਪਵੇ।